ਤੋੜ ਦੇ ਫਲੀਆਂ ਕਿੱਥੇ ਕਿੱਥੇ ਤੋੜ ਲੈ।
ਬਸ ਕਰ। ਸਾਰੇ ਤੋੜਦੇ, ਬਸ ਆਹੀ ਦੋ ਲੈਣਾ ਰਹਿ ਗਈਆਂ।
ਇਹ ਤਾਂ ਰਹਿਣ ਦੇ, ਮੈਂ ਕਹਿਣਾ ਇਹ ਤਾਂ ਰਹਿਣ ਦੀ ਭਾਈ।
ਮੈਂ ਬਾਲਟੀ ਫੜਾਂਗਾ ਨਾਲ ਬਾਲਟੀ ਫੜੀ।
ਆ ਆ ਭਾਈ ਮਟਰ ਨੇ ਮਟਰ, ਆਹ ਦੇਖ ਕਿੱਡੀ ਫਲੀ ਛੱਡ ਗਈ ਨੇ ਬੁੱਤੇ ਦੀ। ਆ ਦੇਖ, ਆਹ ਗੋਭੀ ਦਾ ਫੁੱਲ ਤੋੜ ਬਈ, ਗੋਭੀ ਆ। ਆਏ ਆਏ ਆਹ ਲੈ ਕੇ ਮੈਨੂੰ ਫੜਾ, ਮੈਂ ਬਣਾਉਣਾ, ਤੂੰ ਨਹੀਂ ਐਂ ਰੱਖਾਂ ਮੈਂ ਫੋਨ ਕਿੰਨੇ ਨੂੰ।
ਗੋਭੀ ਵੀ ਬਣਾ ਲੈ ਵਿੱਚ ਵੜ ਕੇ। ਤੋੜ ਮਟਰ ਰਾਜ, ਦਾਦੀ ਪੋਤੀ ਤੋੜੀ ਦੋਏ।
ਤੁਹਾਡੀ ਆ ਰਹੀ।
ਫੋ ਲੈ ਫੋਨ ਤਾਂ ਦੂਏ ਪਾਸੇ ਕੱਢ ਕੇ ਆਏ ਆਊ।
ਦਾਦੀ ਪੋਤੀ ਦੋਏ ਤੋੜਦੇ ਮਟਰ। ਦੇਖੋ ਭਾਈ, ਦਾਦੀ ਪੋਤੀ ਮਟਰ ਤੋੜਦੇ। ਇਹ ਮੋਟੀ ਜਿਹੀ ਫਲੀ ਹੋਊ ਜਿਹੜੀ।
ਇਹ ਸਾਡੀ ਕੁੜੀ ਭਾਈ ਮਟਰ ਤੋੜ ਰਹੀ ਹੈ, ਮਟਰ ਫਲੀਆਂ ਵਾਲੇ ਮਟਰ ਭਾਈ।
ਹਾਂ, ਗਾਹਾਂ ਚੱਲ ਚੱਕ ਲੈ।
ਦਾਦੀ ਪੋਤੀ ਦੋਵੇਂ ਮਟਰ ਤੋੜਦੀਆਂ, ਸਬਜ਼ੀ ਭਾਜੀ ਦੇ ਬਹੁਤੇ ਰੰਗ ਲਾਉਂਦੀਆਂ ਨੇ। ਆਹ, ਗੋਭੀ ਵੀ ਤੋੜ ਕੇ ਦਿਖਾ ਦੇ ਪੁੱਤ ਫਿਰ ਗੋਭੀ ਨੂੰ ਹੱਥ
ਹੱਥ ਵਾਲੇ ਜਿਹੜੀ ਮੋਟੀ ਜਿਹੀ ਫਲੀ ਹੋਊ।
ਭਾਈ।
ਆ ਦੇਖੋ, ਆਹ।
ਹੈ ਹਾਂ ਜੀ, ਚ ਦਾਣੇ ਨੇ। ਹਾਂ ਹਾਂ, ਤੋੜ ਲੈ, ਤੋੜ ਲੈ। ਬੂਟਾ ਫੜ ਲਿਆ ਕਰ। ਆ ਗਿਰ ਗਏ, ਪਾ ਲੈ ਚੱਕ ਕੇ ਹੁਣ, ਚੱਕ ਲੈ ਸਾਰੇ। ਮੋਟੀ ਜਿਹੀ ਫਲੀ ਦਾਣੇ ਆ, ਤੇਰੇ ਪੈਰ ਤੇ ਪਈ ਹੈ, ਪੈਰ ਤੇ ਪਈ ਹੈ। ਐ ਨਾ ਬੂਟਾ ਫੜ ਲਿਆ ਕਰ, ਹਾਂ ਬੂਟਾ ਫੜ ਲਿਆ ਕਰ ਹੱਥ ਨਾਲ ਐ। ਹੁਣ ਉਹ ਤੇ ਤਾਈ ਹੱਕਾ ਮਾਰਦੀ ਸੀ।
ਉਹ ਤਾਂ ਅਸੀਂ ਕਰ ਰਹੇ ਸੀ, ਵੀਡੀਓ ਬਣਾਉਂਦੇ ਸੀ। ਸਾਨੂੰ ਸਾਡੀ ਸਾਈਕਲ ਦੇ ਦੋ, ਸਾਈਕਲ ਦੇ ਦੋ ਵੀ। ਸਾਨੂੰ ਦੋ ਮਿੰਟ ਵੀਡੀਓ ਵੀ ਨਹੀਂ ਬਣਾਉਂਦੇ। ਦੇਖੋ ਜੀ, ਆ ਦੇਖੋ ਮਟਰ ਖੋ ਤੋੜ ਲਿਆ ਸੀ ਸਾਨੇ। ਬਹੁਤ ਸਾਰੀ ਸਬਜ਼ੀਆਂ ਨੇ ਉਰੇ, ਬਹੁਤ ਸਾਰੀ,
ਬੋਲੀ ਆ।
ਸ਼ਲਗਮ ਤੋਂ ਲੈ ਕੇ ਗੋਭੀ ਤੱਕ, ਏ ਟੂ ਜ਼ੈਡ।
ਮੇਥੇ ਬੋਲ, ਪਾਲਕ,
ਮੇਥੇ, ਪਾਲਕ,
ਬਿਨਾਂ ਸਾਗਮਲ ਦਾ ਦਿਖਾ ਦੇ ਫਿਰ ਕੋਈ,
ਧਨੀਆ,
ਸ਼ਲਗਮ
ਪੱਟ ਕੇ ਦਿਖਾ ਫਿਰ।
ਸਲਗਮ,
ਪੱਟ ਗਏ।
ਹਾਂ
ਸਲਗਮ ਨਹੀਂ ਪੱਟਣਾ ਕਾਹਨੂੰ ਆ।
ਆ ਦੇਖੋ, ਆ ਦੇਖੋ ਕਿੱਡੀ ਵੱਡੀ।
ਪੱਟ ਲੈ ਪੱਟ ਲੈ ਪੱਟ ਲੈ ਪੱਟ ਲੈ, ਪਰਲਾ ਪਰਲਾ ਪਰਲਾ
ਪੱਟ ਲੈ ਬਾਪੂ ਜੀ, ਪੱਟੇ ਨਹੀਂ ਆਉਂਦੇ ਹੁਣ ਇਹ ਬਹੁਤ ਬੜੀ ਹੈ। ਆ ਦੇਖੋ, ਐਡੀ ਵੱਡੀ ਸ਼ਲਗਮ ਸਾਡੇ ਹੋ ਰੱਖੀ ਹੈ। ਦੇਖੋ
ਡਰ ਲੱਗਾ
ਗੋਭੀ।
ਗੋਭੀਆਂ ਦੇਖ ਲਓ ਸੀ,
ਉਹਨਾਂ ਦੇ ਤੜਕਿਆਂ ਚ ਨਾ ਉੱਠ।
ਬਹੁਤ ਸਾਰੀਆਂ ਗੋਭੀਆਂ ਵੀ ਨੇ, ਮੇਥੇ ਮੁੱਥੇ
ਮੇਥੇ, ਪਾਲਕ, ਧਨੀਆ, ਬਾਥੂ।
ਸਾਰਾ ਕੁਛ ਹੈ। ਮਟਰ ਦੀ ਬਹੁਤ ਸਾਰੇ
ਤੈਨੂੰ ਕਿਸੇ ਉੱਤੇ ਤੋੜਿਆ ਕਰੂੰਗੀ ਜਿੱਥੇ ਵੀ ਲੱਗੀ ਹੋਇਆ ਤੇਰੇ ਕੋਲ ਠੀਕ ਹੈ, ਤੋੜ ਲਿਆ ਹੋਊਗੀ।
ਇਹ ਆਵਾਜ਼ ਨਹੀਂ ਪਈ।
ਆ ਦੇਖੋ, ਇੱਕ ਹੋਰ ਆ ਗਿਆ ਸਾਡੇ ਕੋਲ।
ਤੇ ਦੇਖ ਲੈ, ਦੇਖ ਲੈ, ਵੀਡੀਓ ਬਣਾ ਦੇ, ਮਟਰ ਤੋੜਦੇ ਨੇ ਬਣਾ ਦੇ ਹੋਰ ਇੱਕ।
ਇਸ ਵਾਰ ਰੱਖੇ ਹੋਏ ਨਹੀਂ ਸੀ, ਇਸ ਵਾਰ ਸੱਚੀ ਤੋੜ।
ਹਾਂ, ਇਸ ਵਾਰ ਰੱਖੇ ਨਹੀਂ ਮੈਂ ਕਿਹਾ।
ਆ ਦੇਖੋ, ਸਾਡੇ ਕੋਲ ਬਾਲਟੀ ਭਰ ਕੇ ਮਟਰ ਹੋ ਗਏ ਹੈ।
ਦਿਖਾ ਦੇ, ਦਿਖਾ ਦੇ।
ਆ ਦੇਖੋ ਜੀ, ਬਾਲਟੀ ਭਰ ਕੇ ਸਾਡੇ ਕੋਲ ਮਟਰ ਹੋ
ਹੂੰ।
ਲੈ ਜਾ, ਦੋਵੇਂ ਜਣੀਆਂ ਫੜੀਏ ਹੁਣ ਇਹਨਾਂ ਨੂੰ, ਫੜ ਦੇ।
ਚੁੱਕੇ ਨੇ। ਚਲੋ, ਆ ਸਾਡੇ ਮਟਰ।
ਛੱਡ ਜਾ, ਛੱਡ ਦੇ, ਛੱਡ ਦੇ, ਫੜ ਕੇ ਫੜਾ।
ਠੀਕ ਆ।
ਛੱਡ ਤਾ।
ਆ ਦੇਖੋ ਕਿੰਨੇ ਸਾਰੇ ਨੇ, A to Z, ਪਤਲੇ, ਮੋਟੇ, ਨਿ- ਵੱਡੇ, ਛੋਟੇ, ਸਾਰੇ ਮਟਰ।
ਚਲੋ ਕਰ ਬੰਦ। ਸਾਗਮਲ ਪੱਟ ਕੇ ਦਿਖਾਉਣਾ, ਨਾਲੇ ਪਤਾ ਲੱਗਦਾ ਵੀ ਕਿੱਡਾ ਸਾਗਮਲ ਆ।
ਉਹ
ਬੰਦ ਤਾਂ ਕਰਦੇ।